ਆਏ ਹੋਏ ਆ ਜੀ ਪਿੰਡ ਘੁੰਡਰ। ਦੇਖੋ, ਇਹ ਪਿੰਡ ਘੁੰਡਰ ਦੀ ਪੰਚਾਇਤ ਨੇ ਤੇ ਪਿੰਡ ਨੇ ਕਿੰਨਾ ਵਧੀਆ ਪਾਰਕ ਬਣਾਇਆ ਹੋਇਆ। ਬਹੁਤ ਸੋਹਣਾ ਪਾਰਕ ਆ। ਝੂਲੇ ਵਗੈਰਾ ਲਾਏ ਹੋਏ ਨੇ। ਦੇਖੋ, ਉਹ ਬੈਠਣ ਲਈ ਮੀਂਹ 'ਚ, ਧੁੱਪ 'ਚ ਬਣਾਇਆ ਹੋਇਆ। ਦੇਖੋ, ਬੈਠਣ ਲਈ ਵੀ ਆ, ਬੱਚਿਆਂ ਦੇ ਖੇਲਣ ਲਈ ਲਾਇਆ ਵਾ। ਇੱਧਰ ਆ ਜਿੰਮ ਬਣਾਇਆ ਹੋਇਆ। ਦੇਖੋ, ਬਹੁਤ ਵਧੀਆ ਬਣਾਇਆ ਹੋਇਆ ਜੀ ਪਾਰਕ। ਸਾਰੇ ਪਿੰਡਾਂ ਨੂੰ ਇਸ ਤਰ੍ਹਾਂ ਰਲ ਕੇ ਕੰਮ ਕਰਨਾ ਚਾਹੀਦਾ। ਕੋਈ ਵੀ ਸਰਕਾਰ ਹੋਵੇ ਜਾਂ ਕੁਛ ਵੀ, ਆਪਣੇ ਪਿੰਡ ਨੂੰ ਵਧੀਆ ਸੁੰਦਰ ਸੋਹਣਾ ਬਣਾ ਕੇ ਰੱਖਣਾ ਚਾਹੀਦਾ। ਦੇਖੋ ਕਿੰਨਾ ਵਧੀਆ ਪਾਰਕ, ਪਿੰਡ ਵੀ ਬਹੁਤ ਵਧੀਆ, ਅੰਦਰੋਂ ਗਲੀਆਂ ਸਾਰੀਆਂ ਸਾਫ਼ ਸੁਥਰੀਆਂ, ਬਹੁਤ ਵਧੀਆ ਪਿੰਡ ਆ। ਹੁਣ ਆਪਾਂ ਪਿੰਡ ਦੇ ਪਤਵੰਤੇ ਸੱਜਣਾ ਨਾਲ ਗੱਲ ਕਰਦੇ ਹਾਂ। ਇੱਧਰ ਸਰਪੰਚ ਸਾਹਿਬ ਖੜ੍ਹੇ ਨੇ, ਫੌਜੀ ਸਾਹਿਬ ਖੜ੍ਹੇ ਨੇ, ਲੰਬੜਦਾਰ ਜੀ ਖੜ੍ਹੇ ਨੇ, ਇੱਧਰ ਖੜ੍ਹੇ ਨੇ ਬਾਈ ਜੀ। ਆਪਾਂ ਇਹਨਾਂ ਤੋਂ ਪੁੱਛਦੇ ਹਾਂ ਵੀ ਇਹਨਾਂ ਨੂੰ ਕਿੰਨਾ ਟਾਈਮ ਹੋ ਗਿਆ ਇਹ ਬਣਾਏ ਨੂੰ ਅਤੇ ਕੋਈ ਦਿੱਕਤ ਕਿਸੇ ਤਰ੍ਹਾਂ ਦੀ ਤਾਂ ਨਹੀਂ ਆਈ, ਸਰਕਾਰ ਨੇ ਸਹਿਯੋਗ ਕਿੰਨਾ ਕੁ ਕੀਤਾ ਅਤੇ ਆਪ ਪਿੰਡ ਦਾ ਕਿੰਨਾ ਕੁ ਸਹਿਯੋਗ ਰਿਹਾ ਇਹਦੇ 'ਚ। ਆਪਾਂ ਗੱਲ ਕਰਦੇ ਹਾਂ ਇਹਨਾਂ ਨਾਲ। ਹਾਂਜੀ ਸਰਪੰਚ ਸਾਹਿਬ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇਹ ਜੋ ਪਾਰਕ ਆ, ਤਕਰੀਬਨ ਅੱਜ ਤੋਂ ਪੰਜ ਸਾਲ ਪਹਿਲਾਂ ਬਣਾਇਆ ਤੀ। ਇੱਥੇ ਬਹੁਤ ਬੜਾ ਟੋਭਾ ਤੇ ਡੂੰਘਾ, ਤਕਰੀਬਨ ਇਹਦੇ ਵਿੱਚ ਤਿੰਨ ਹਜ਼ਾਰ ਟਰਾਲੀ ਮਿੱਟੀ ਦੀ ਪਈ ਤੀ। ਉੱਥੇ ਬਾਹਰ ਟੋਭਾ ਪੱਟਿਆ ਤੀ, ਉੱਥੋਂ ਲਿਆ ਕੇ ਮਿੱਟੀ ਉਰੇ ਪਾਈ ਤੀ। ਉਸ ਮੌਕੇ ਸਾਡੇ ਪਿੰਡ ਦੇ ਬੀ ਡੀ ਪੀ ਓ ਸਾਹਿਬ ਅਜੈਬ ਸਿੰਘ ਜੀ ਅਤੇ ਜਿਨ੍ਹਾਂ ਦੀ ਮਿਹਨਤ ਸਦਕਾ ਇਹ ਪਾਰਕ ਆ ਜੋ ਬਣਿਆ, ਉਹਨਾਂ ਦਾ ਬਹੁਤ ਵੱਡਾ ਸਹਿਯੋਗ ਆ ਸਾਡੇ ਪਿੰਡ ਦੇ ਵਿਕਾਸ ਦੇ ਕੰਮਾਂ ਦੇ ਵਿੱਚ। ਉਹਨਾਂ ਦਾ ਵੀ ਅਸੀਂ ਧੰਨਵਾਦ ਕਰਦੇ ਹਾਂ ਅਤੇ ਬਾਕੀ ਸਾਡਾ ਨਗਰ ਨਿਵਾਸੀਆਂ ਦਾ ਬਹੁਤ ਵੱਡਾ ਧੰਨਵਾਦ ਆ, ਜਿੰਨੇ ਸਾਡੇ ਪੰਚ ਤੇ ਉਹਨਾਂ ਨੇ ਬਹੁਤ ਸਾਨੂੰ ਸਹਿਯੋਗ ਦਿੱਤਾ। ਨੰਬਰਦਾਰ ਸਾਹਿਬਾਨ ਜਿੰਨੇ ਸਾਡੇ ਪਿੰਡ ਦੇ ਸਾਰਿਆਂ ਨੇ ਲਾ ਲਓ, ਸਾਰੇ ਪਿੰਡ ਨੇ ਹੀ ਪਾਰਕ ਬਣਾਉਣ ਦੇ ਵਿੱਚ ਅਤੇ ਹੋਰ ਸਕੂਲ ਦੇ ਵਿੱਚ ਵੀ ਬਹੁਤ ਵਧੀਆ ਬਣਾਇਆ। ਉੱਧਰ ਡਿਸਪੈਂਸਰੀ ਵਾਸਤੇ ਜਗ੍ਹਾ ਪਈ ਆ ਵਿਹਲੀ, ਉਹਦੇ ਵਾਸਤੇ ਵੀ ਲੋਕਾਂ ਨੇ ਸਾਰੇ ਪਿੰਡ ਨੇ ਗਲੀਆਂ ਨਾਲੀਆਂ ਦੇ ਵਿੱਚ ਆਲੇ ਦੁਆਲੇ ਰਸਤੇ ਬਣਾਏ ਨੇ। ਖਨੌੜੇ ਨੂੰ ਜਾਂਦਾ ਪੱਕਾ ਇੱਕ ਉਹ ਰਸਤਾ ਬਣਾਇਆ ਅਤੇ ਇੱਕ ਇੱਧਰ ਖੇਤਾਂ ਨੂੰ ਰਸਤਾ ਜਾਂਦਾ, ਉਹ ਵੀ ਤਕਰੀਬਨ ਇੱਕ ਇੱਕ ਲੱਖ ਇੱਟ ਤੋਂ ਵੱਧ ਇਹਨਾਂ ਦੇ ਵਿੱਚ ਲੱਗੀ ਆ। ਹੋਰ ਵੀ ਜਿੰਨੇ ਪਿੰਡ ਦੇ ਗਲੀਆਂ ਵਿੱਚ ਦੀਆਂ ਸਾਰੀਆਂ ਦੇ ਵਿੱਚ ਇੰਟਰਲੋਕ ਲਾਈ ਆ। ਪਿੰਡ ਦੇ ਵਿੱਚ ਜਿੰਨੇ ਵੀ ਵਿਕਾਸ ਕੰਮ ਹੋਏ ਨੇ ਸਾਡਾ, ਵੈਸੇ ਮੈਂ ਤਾਂ ਦੇਖਦਾ ਹੁੰਦਾ ਉੱਨੀ ਸੌ ਅਠਾਸੀ ਤੋਂ ਹੁਣ ਤੱਕ ਲੋਕ ਸਾਡਾ ਸਹਿਯੋਗ ਦਿੰਦੇ ਆਏ ਨੇ, ਬਹੁਤ ਸਹਿਯੋਗ ਦਿੱਤਾ। ਅਸੀਂ ਸਾਡੇ ਸਾਰੇ ਨਗਰ ਨਿਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਕਿਉਂਕਿ ਜਿਨ੍ਹਾਂ ਨੇ ਸਾਡੇ ਮੇਰੇ ਵਰਗੇ ਥੋੜ੍ਹੇ ਪੜ੍ਹੇ ਵੇ ਨੂੰ ਇੰਨਾ ਸਹਿਯੋਗ ਦਿੱਤਾ। ਤਕਰੀਬਨ ਮੈਂ ਤਾਂ ਪੰਜ ਛੇ ਕੇ ਪੜ੍ਹਿਆ ਵਾਂ, ਉਹਦੇ ਕਰਕੇ ਮੈਂ ਬਾਕੀ ਸਾਰੇ ਪਿੰਡ ਦਾ ਹੀ ਬਹੁਤ ਧੰਨਵਾਦ ਕਰਦਾ ਜਿਹੜੇ ਮੇਰੇ ਵਰਗੇ ਨੂੰ ਸਹਿਯੋਗ ਦਿੰਦੇ ਨੇ। ਸਾਰਾ ਪਿੰਡ ਹੀ ਸਾਡਾ ਸਹਿਯੋਗ ਦੇ ਰਿਹਾ, ਸਾਰਿਆਂ ਦਾ ਬਹੁਤ ਧੰਨਵਾਦ ਆ। ਉੱਧਰ ਸਾਡੇ ਗੁਰਦੁਆਰਾ ਸਾਹਿਬ ਦੇਖੋ ਕਿੰਨਾ ਵਧੀਆ ਇਮਾਰਤ ਆ ਬਣੀ ਵੀ ਆ। ਬਾਕੀ ਸਕੂਲ ਦਾ ਵੀ ਕੰਮ ਬਹੁਤ ਵਧੀਆ ਹੋਇਆ ਵਾ, ਸਾਰੇ ਹੀ ਗਲੀਆਂ ਨਾਲੀਆਂ ਦਾ, ਸੜਕਾਂ ਦਾ ਕੰਮ ਬਹੁਤ ਵਧੀਆ ਹੋਇਆ। ਸਾਰਿਆਂ ਦਾ ਹੀ ਪਿੰਡ ਵਾਸੀਆਂ ਵੱਲੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਹੜੇ ਸਾਨੂੰ ਇੰਨੇ ਲੰਬੇ ਸਮੇਂ ਤੋਂ ਸਹਿਯੋਗ ਦਿੰਦੇ ਆਉਂਦੇ ਨੇ। ਅਤੇ ਬਾਕੀ ਹੋਰ ਵੀ ਜਿੰਨੇ ਆਲੇ ਦੁਆਲੇ ਦੇ ਪਿੰਡ ਨੇ, ਸਾਰੇ ਸਾਨੂੰ ਸਹਿਯੋਗ ਦਿੰਦੇ ਨੇ। ਸਾਰਿਆਂ ਦਾ ਹੀ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਇਹ ਸੀਗੀ ਜੀ ਪਿੰਡ ਘੁੰਡਰ ਦੇ ਸਰਪੰਚ ਸਾਹਿਬ ਤੇ ਨਾਲ ਪਤਵੰਤੇ ਸੱਜਣ, ਜਿਨ੍ਹਾਂ ਨੇ ਦੱਸਿਆ ਕਿ ਪੂਰੇ ਪਿੰਡ ਨੇ ਬਹੁਤ ਸਹਿਯੋਗ ਕੀਤਾ ਇਹਨਾਂ ਦਾ ਜਦੋਂ ਵਿਕਾਸ ਕਾਰਜ ਕਰੇ ਇਹਨਾਂ ਨੇ, ਵੀ ਕਿਸੇ ਨੇ ਕੋਈ ਵਿਰੋਧ ਨਹੀਂ ਕੀਤਾ ਬਲਕਿ ਸਹਿਯੋਗ ਦਿੱਤਾ। ਇਸੇ ਤਰ੍ਹਾਂ ਸਾਰੇ ਆਲੇ ਦੁਆਲੇ ਪਿੰਡਾਂ ਨੂੰ, ਪੰਜਾਬ 'ਚ ਜਿੰਨੇ ਵੀ ਪਿੰਡ ਨੇ, ਇੱਦਾਂ ਹੀ ਰਲ ਕੇ ਆਪਣੇ ਪਿੰਡ ਦਾ ਵਿਕਾਸ ਕਰਨਾ ਚਾਹੀਦਾ, ਫੇਰ ਹੀ ਤਰੱਕੀ ਹੋਊਗੀ। ਨਹੀਂ ਜਿਹੜੇ ਲੋਕ ਰੋਕਦੇ ਨੇ ਕੰਮ, ਉਹ ਬਹੁਤ ਮਾੜੀ ਗੱਲ ਹੁੰਦੀ ਆ। ਇਹ ਸੇਧ ਲੈਣੀ ਚਾਹੀਦੀ ਆ ਪਿੰਡ ਘੁੰਡਰ ਦੇ ਲੋਕਾਂ ਤੋਂ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਧੰਨਵਾਦ।